ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਇੱਕ ਪਾਸੇ ਪੰਜਾਬ ਦੇ ਵਿੱਚ ਹੁਣ ਕਣਕ ਦੀ ਵਾਢੀ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ ਤੇ 2-4 ਦਿਨਾਂ ਦੇ ਵਿੱਚ ਮੰਡੀਆਂ ਦੇ ਵਿੱਚ ਕਿਸਾਨ ਆਪਣੀ ਫਸਲ ਲੈ ਕੇ ਪਹੁੰਚਣਗੇ, ਪਰ ਉੱਥੇ ਜੇਕਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਇਹ ਦਾਅਵਾ ਠੋਕ ਰਹੀ ਹੈ ਕਿ ਇਸ ਵਾਰ ਕਿਸਾਨਾਂ ਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਨਹੀਂ ਆਏਗੀ, ਕਿਉਂਕਿ ਉਹਨਾਂ ਦੇ ਵੱਲੋਂ ਪੂਰੇ ਪੁਖਤਾ ਪ੍ਰਬੰਧ ਕਰ ਲਏ ਗਏ ਨੇ। ਮੰਡੀਆਂ ਦੇ ਵਿੱਚ ਵਾਸ਼ਰੂਮ ਤੋਂ ਲੈ ਕੇ ਕਿਸਾਨਾਂ ਨੂੰ ਹਰ ਇੱਕ ਸੁਵਿਧਾ ਦਿੱਤੀ ਜਾਵੇਗੀ। ਪਰ ਉੱਥੇ ਜੇਕਰ ਗਰਾਊਂਡ ਰਿਐਲਿਟੀ ਦੀ ਗੱਲ ਕਰੀਏ ਤਾਂ ਗਰਾਊਂਡ ਰਿਐਲਿਟੀ ਕੁਝ ਹੋਰ ਹੈ। ਪੂਰੇ ਦਾ ਪੂਰਾ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਤੇ ਉੱਥੇ ਜੇਕਰ ਗੱਲ ਕਰੀਏ ਤਾਂ ਇਸ ਪੂਰੀ ਪ੍ਰਕਿਰਿਆ ਦੇ ਲਈ ਜਿਹੜੇ ਅਫਸਰਾਂ ਦੀ ਡਿਊਟੀ ਲਗਾਈ ਗਈ ਹੈ ਤੇ ਉਹ ਅਫਸਰ ਆਪਣੇ ਦਫ਼ਤਰਾਂ ਦੇ ਵਿੱਚੋਂ ਗੈਰ ਹਾਜ਼ਰ ਪਾਏ ਗਏ ਨੇ। ਇਸ ਪੂਰੇ ਮਾਮਲੇ ਤੇ ਬੋਲਦੇ ਹੋਏ ਕਿਸਾਨਾਂ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਦਰਸ਼ਨ ਸਿੰਘ ਚੀਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਕੀ ਕਹਿਣਾ ਚਾਹੁੰਦੇ ਸਰ?
ਇਹ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਜੀ, ਜਿਹੜੀ ਫਸਲ ਆ ਸਾਡੀ ਉਹ ਸਿਰੇ ਤੇ ਆ ਚੁੱਕੀ ਆ। ਜਿਹੜੀਆਂ ਮੰਡੀਆਂ ਦਾ ਮਾੜਾ ਹਾਲ ਆ, ਮੰਡੀਆਂ ਦੇ ਵਿੱਚ ਜਿਵੇਂ ਪਾਥੀਆਂ ਪੱਥੀਆਂ ਹੁੰਦੀਆਂ ਪਹਿਲਾਂ ਤੋਂ ਲੈ ਕੇ ਉਵੇਂ ਪੱਥੀਆਂ ਵੀਆਂ। ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ, ਕਾਂਗਰਸੀ ਸੀ, ਅਕਾਲੀ ਸੀ, ਉਹਨਾਂ ਵਾਂਗੂ ਹੀ ਆਹ ਸਰਕਾਰ ਚੱਲ ਰਹੀ ਆ, ਜਿਹੜੀ ਕਹਿੰਦੀ ਸੀ ਅਸੀਂ ਬਦਲ ਲੈ ਕੇ ਆਵਾਂਗੇ, ਹੁਣ ਤੱਕ ਕੋਈ ਬਦਲ ਨਹੀਂ ਲੈ ਕੇ ਆਏ। ਮੰਡੀਆਂ ਦੇ ਵਿੱਚ ਕੋਈ ਕਿਸੇ ਨੇ ਸਫਾਈ ਨਹੀਂ ਕਰੀ, ਕੋਈ ਕਿਸਾਨਾਂ ਖਾਤਰ ਪਾਣੀ ਦਾ ਪ੍ਰਬੰਧ ਨਹੀਂ ਕਰਿਆ। ਕੱਲੀਆਂ ਮਤਲਬ ਵੋਟਾਂ ਤੋਂ ਪਹਿਲਾਂ ਜਦੋਂ ਇਹ ਆਏ ਸੀਗੇ ਉਦੋਂ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਲੋਕਾਂ ਦੀ ਸੱਥਾਂ ਤੋਂ ਸਰਕਾਰ ਚੱਲੂਗੀ, ਪਰ ਉਹ ਗੱਲਾਂ ਦੂਰ ਭੱਗ ਗਈਆਂ। ਹੁਣ ਤਾਂ ਜਿਹੜੇ ਬਗੈਰ ਵੋਟਾਂ ਤੋਂ ਜਿੱਤੇ ਹੋਏ ਲੋਕ ਆ, ਵੱਡੇ ਵੱਡੇ ਕਾਫਲੇ ਲਈ ਫਿਰਦੇ ਆ। ਅਸੀਂ ਬੇਨਤੀ ਕਰਦੇ ਆ ਵੀ ਸਾਡੀ ਫਸਲ ਦੇ ਵਿੱਚ 2-4 ਦਿਨ ਰਹਿ ਗਏ, ਵੀ ਜਾਂ ਤਾਂ ਮੰਡੀਆਂ ਦਾ ਪ੍ਰਬੰਧ ਕਰਿਆ ਜਾਵੇ। ਜਿਹੜੀ ਮਾਰਕੀਟ ਕਮੇਟੀ ਆ ਉਹ ਕਹਿਣ ਨੂੰ ਹੀ ਮਾਰਕੀਟ ਕਮੇਟੀ ਆ, ਉਹਦੇ ਤੁਸੀਂ ਅੰਦਰ ਵਗ ਜਿਓ, ਉਹ ਤੇ ਤਨਖਾਹ 10 ਮੁਲਾਜ਼ਮ ਲੈਂਦੇ ਹੋਣਗੇ, ਮਿਲੂ ਤੁਹਾਨੂੰ ਇੱਕ ਮੁਲਾਜ਼ਮ। ਇਹ ਬਹੁਤ ਮਾੜਾ ਹਾਲ ਆ ਸਰਕਾਰ ਦਾ। ਆਉਂਦੇ ਦਿਨਾਂ ਦੇ ਵਿੱਚ ਜੇ ਨਾ ਸਰਕਾਰ ਨੇ ਮੰਡੀਆਂ ਤੇ ਕੁਛ ਕਰਿਆ ਤਾਂ ਸੱਥਾਂ ਦੇ ਵਿੱਚ ਇਹਨਾਂ ਨੂੰ ਘੇਰ ਕੇ ਪੁੱਛਾਂਗੇ, ਇਹਨਾਂ ਨੂੰ ਉੱਥੇ ਸਵਾਲ ਵੀ ਕਰਾਂਗੇ। ਜੇ ਇਹਨਾਂ ਨੇ ਨਾ ਸਾਡੀ ਮੰਡੀਆਂ ਵਾਲੀ ਗੱਲ ਸੁਣੀ, ਭਦੌੜ ਦੇ ਵਿੱਚ ਬਹੁਤ ਵੱਡਾ ਮਤਲਬ ਗੰਦ ਪਿਆ ਹੋਇਆ ਮੰਡੀ ਦੇ, ਸਹਿਣਾ ਆ ਗਿਆ, ਚੀਮਿਆਂ ਦੇ ਵਿੱਚ ਅਜੇ ਕੋਈ ਮਾਂਜਾ ਹੀ ਨਹੀਂ ਮਾਰਿਆ ਮੰਡੀ ਦੇ ਵਿੱਚ। ਬਹੁਤ ਮਾੜਾ ਹਾਲ ਆ। ਜਿਹੜੀ ਸਰਕਾਰ ਬਦਲ ਦੇ ਨਾਂ ਤੇ ਆਈ ਸੀ ਉਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਿੰਨਾ ਪੈਸਾ ਅਕਾਲੀਆਂ ਕਾਂਗਰਸੀਆਂ ਨੇ ਨਹੀਂ ਲੁੱਟਿਆ, ਉਦੋਂ ਵੱਧ ਲੁੱਟ ਕੇ ਖਾ ਗਈ। ਥਾਣਿਆਂ ਦੇ ਵਿੱਚ ਇਹਨਾਂ ਦੇ ਜਿੰਨੇ MLA ਆ ਰਿਸ਼ਵਤਾਂ ਲੈਂਦੇ ਨੇ, 10-10 ਹਜ਼ਾਰ ਰੁਪਈਆ ਥਾਣਿਆਂ ਦੇ ਵਿੱਚ ਇਹਨਾਂ ਦਾ ਕਰਿਆ ਵਾਗਾ ਵੀ ਇੰਨੇ ਪੈਸੇ ਲੈਣੇ ਆ ਤੇਤੋਂ। ਆਹ ਹਾਲ ਬਣਾਇਆ ਪਿਆਗਾ। ਜਿਹੜੀ ਆਮ ਆਦਮੀ ਪਾਰਟੀ ਵੋਟਾਂ ਤੋਂ ਪਹਿਲਾਂ ਗੱਲਾਂ ਕਰਦੀ ਸੀ ਭਗਤ ਸਿੰਘ ਦੀ, ਪੱਗ ਬੰਨ੍ਹ ਕੇ ਕਹਿੰਦੇ ਸੀਗੇ ਵੀ ਅਸੀਂ ਭਗਤ ਸਿੰਘ ਆ, ਭਗਤ ਸਿੰਘ ਵਾਲਾ ਕੰਮ ਕਰਾਂਗੇ।
ਮੈਂ ਗੁਰਪ੍ਰੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਛੈਣਾ ਜੀ। ਸਮੱਸਿਆ ਤਾਂ ਐਂ ਆ ਜੀ, ਦਫ਼ਤਰਾਂ ਦੇ ਵਿੱਚ ਪਹੁੰਚ ਨਹੀਂ ਰਹੇ। ਜਿਵੇਂ ਜੀ ਆਪਣੀ ਤਪਾ ਵਾਲੀ ਆ ਗਈ ਮਾਰਕੀਟ ਕਮੇਟੀ ਜੀ, ਭਦੌੜ ਆ ਗਈ ਜੀ, ਜਾਂ ਮਹਿਲ ਕਲਾਂ ਹੋ ਗਈ ਆ ਜੀ, ਵੀ ਜਿੰਨੀਆਂ ਵੀ ਮਾਰਕੀਟ ਕਮੇਟੀਆਂ ਦੀਆਂ ਇਹਨਾਂ ਦੇ ਵਿੱਚ ਅਫਸਰਾਂ ਨੂੰ ਜਿਹੜੇ ਸੈਕਟਰੀ ਆ ਗਏ ਉਹਨਾਂ ਨੂੰ ਜੀ ਤਿੰਨ ਤਿੰਨ ਏਰੀਏ ਸਮਾਏ ਪਿਆ ਵੀ ਯਾਨੀ ਕਿ ਦਫ਼ਤਰ ਜੀ।
ਤੇ ਕੰਮ ਵੀ ਵੱਧ ਆ ਜੀ ਤੇ ਫਸਲ ਵੀ ਹੁਣ ਮੰਡੀ ਦੇ ਵਿੱਚ ਆਉਣ ਦੀ ਤਿਆਰੀ ਆ ਜੀ। ਦਫ਼ਤਰਾਂ ਦੇ ਵਿੱਚ ਇਹ ਬਹਿੰਦੇ ਨਹੀਂ ਗੇ ਜੀ। ਸਾਡੀ ਸਰਕਾਰ ਨੂੰ ਬੇਨਤੀ ਆ ਗਈ ਵੀ ਜਾਂ ਤਾਂ ਉੱਥੇ ਸਮੇਂ ਸਿਰ ਅਫਸਰ ਉੱਥੇ ਪਹੁੰਚਣੇ ਚਾਹੀਦੇ ਆ ਜੀ, ਅਗਰ ਨਹੀਂ ਪਹੁੰਚਦੇ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੀ ਕਿਸਾਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਖੜੂਗੀ ਤੇ ਸੰਘਰਸ਼ ਵੀ ਵਿੱਢਿਆ ਜਾਊਗਾ ਜੀ। ਇਹਦਾ ਵੀ ਹਾਂਜੀ ਅਸੀਂ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਜੀ, ਸਰਕਾਰ ਨੂੰ, ਵੀ ਇਹਨਾਂ ਦਾ ਵੀ ਹੱਲ ਕੀਤਾ ਜਾਵੇ, ਕਿਉਂਕਿ ਨਾ ਤਾਂ ਸਰਕਾਰ ਪਹਿਲਾਂ ਮੁਆਵਜ਼ਾ ਦੇ ਚੁੱਕੀ ਹੈ ਜੀ ਜਿਹੜੀਆਂ ਸਗਾਂ ਦੀ ਫਸਲਾਂ ਖਰਾਬ ਹੋਈਆਂ ਜੀ, ਤੇ ਨਾ ਹੀ ਹੁਣ ਦੇ ਸਕੀ ਆ। ਵੀ ਸਾਡੀ ਬੇਨਤੀ ਆ ਵੀ ਜਿਹੜੀਆਂ ਮੰਡੀਆਂ ਦੇ ਵਿੱਚ ਪਾਣੀ ਖੜਦਾ ਉਹਦਾ ਹੁਣੇ ਤੋਂ ਇਹ ਧਿਆਨ ਦੇਣ ਜੀ। ਸੈਕਟਰੀ ਸਾਹਿਬ ਮਾਰਕੀਟ ਕਮੇਟੀ ਦੇ ਖੁਦ ਆਪ ਉਹਦੀ ਗੌਰ ਕਰਨ, ਉਹਦੇ ਲਈ ਪਾਣੀ ਪੂਣੀ ਦਾ ਉਹਦਾ ਹੱਲ ਪਾਸੇ ਬਰਸਾਤੀ ਜੇ ਕੋਈ ਪਾਣੀ ਆਉਂਦਾਗਾ, ਬਰਸਾਤ ਦਾ ਕੋਈ ਪਤਾ ਨਹੀਂ ਵੀ ਕਦੋਂ ਆਵੇ, ਫਸਲ ਆ ਗਈ ਤਾਂ ਬਰਸਾਤ ਉੱਧਰੋਂ ਆ ਜਾਂਦੀ ਹੈਗੀ ਤੇ ਉਹਦਾ ਪਾਣੀ ਦਾ ਵਿਕਾਸ ਹੋਣਾ ਚਾਹੀਦਾ ਜੀ, ਉਹਦਾ ਪਹਿਲ ਦੇ ਆਧਾਰ 'ਤੇ ਕਰਨਾ ਚਾਹੀਦਾ। ਤੇ ਕਿਸਾਨਾਂ ਨਾਲ ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਮੋਢੇ ਨਾਲ ਮੋਢਾ ਲਾ ਕੇ ਖੜੂਗੀ ਜੀ।
ਹਰੀ ਸਿੰਘ, ਭਗਤਪੁਰਾ ਮੋੜ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅਸੀਂ ਮੰਡੀਆਂ ਦੇ ਪ੍ਰਬੰਧਾਂ ਬਾਰੇ ਕਹਿਣਾ ਚਾਹੁੰਦੇ ਹਾਂ ਜੀ ਪੰਜਾਬ ਸਰਕਾਰ ਨੂੰ, ਜਿਹੜੀਆਂ ਪਹਿਲਾਂ ਬਹੁਤ ਵੱਡੇ ਵੱਡੇ ਵਾਅਦੇ ਕਰਦੀਆਂ ਸਰਕਾਰਾਂ, ਮੰਡੀਆਂ ਦੀ ਸਫਾਈ ਕਣਕ ਦੇ ਵਿੱਚ ਤਕਰੀਬਨ 4-5 ਦਿਨ ਰਹਿ ਗਏ ਜੀ ਫਸਲ ਆਉਣ ਦੇ ਵਿੱਚ, ਮੰਡੀਆਂ ਦੀ ਕੋਈ ਸਫਾਈ ਨਹੀਂ ਅਤੇ ਮੰਡੀਆਂ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਇਹਨਾਂ ਦਾ ਪਹੁੰਚਦਾ। ਮਾਰਕੀਟ ਕਮੇਟੀਆਂ ਵੀ ਖਾਲੀ ਹੈ ਜੀ। ਦਰਗਾਹਾਂ ਜੇ 15-15 20-20 ਮੁਲਾਜ਼ਮ ਲੈਂਦੇ ਆ ਤਾਂ ਕੋਈ ਵੀ ਮਤਲਬ ਮੁਲਾਜ਼ਮ ਇਹਨਾਂ ਦੇ ਪਿੰਡਾਂ ਵਿੱਚ ਪਹੁੰਚ ਕੇ ਕੋਈ ਸਫਾਈ ਵਗੈਰਾ ਕੁਛ ਨਹੀਂ ਕਰਵਾ ਰਹੇ, ਨਾ ਕੋਈ ਪਾਣੀ ਦਾ ਪ੍ਰਬੰਧ ਆ ਜੀ ਇਹਨਾਂ ਦਾ। ਅਸੀਂ ਆਪ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ ਕਿ ਪ੍ਰੋਪਰ ਮੰਡੀਆਂ ਦੀ ਸਫਾਈ ਕਰਵਾਈ ਜਾਵੇ ਤਾਂ ਮੁਲਾਜ਼ਮਾਂ ਨੂੰ ਵੀ ਕੁਛ ਖਿੱਚਿਆ ਜਾਵੇ, ਜਿਹੜੇ ਮੁਲਾਜ਼ਮ ਗੈਰ ਹਾਜ਼ਰ ਰਹਿੰਦੇ ਆ ਡਿਊਟੀਆਂ ਤੋਂ ਅਤੇ ਮੰਡੀਆਂ ਦੇ ਵਿੱਚ ਆ ਕੇ ਜਿਹੜੀਆਂ ਫਰੀ ਦੀਆਂ ਤਨਖਾਹਾਂ ਲੈਂਦੇ ਆ ਅਤੇ ਆਪਦੀ ਸਾਫ਼ ਸਫਾਈ, ਪਾਣੀ ਦੇ ਪੁਖਤਾ ਪ੍ਰਬੰਧ, ਸਾਰੇ ਬਾਥਰੂਮਾਂ ਦੇ ਪ੍ਰਬੰਧ ਵਿੱਚ ਭੈਣਾਂ ਵੀ ਸਾਡੀਆਂ ਮੰਡੀਆਂ ਵਿੱਚ ਕੰਮ ਕਰਦੀਆਂ ਅਤੇ ਕੀ ਪ੍ਰੋਪਰ ਤੌਰ 'ਤੇ ਕੀਤੇ ਜਾਣ, ਇਹ ਸਰਕਾਰ ਤੋਂ ਮੰਗ ਕਰਦੇ ਹਾਂ ਅਸੀਂ। ਆਉਣ ਵਾਲੇ ਦਿਨਾਂ ਵਿੱਚ ਨਹੀਂ ਇਹਨਾਂ।
ਤਾਂ ਤੁਸੀਂ ਸੁਣਿਆ ਕਿ ਕਿਸਾਨਾਂ ਦੇ ਵੱਲੋਂ ਇੱਕ ਇਲਜ਼ਾਮ ਲਗਾਏ ਗਏ ਨੇ ਕਿ ਦਫ਼ਤਰਾਂ ਦੇ ਵਿੱਚ ਨਾ ਤਾਂ ਅਫਸਰ ਪਹੁੰਚ ਰਹੇ ਨੇ ਤੇ ਜਿਨ੍ਹਾਂ ਅਫਸਰਾਂ ਦੀ ਡਿਊਟੀ ਲਗਾਈ ਗਈ ਹੈ ਉਹ ਵੀ ਤਨਦੇਹੀ ਦੇ ਨਾਲ ਡਿਊਟੀ ਨਹੀਂ ਦੇ ਰਹੇ, ਬਲਕਿ ਗੈਰ ਹਾਜ਼ਰ ਰਹਿੰਦੇ ਨੇ। ਤੇ ਉੱਥੇ ਹੀ ਉਹਨਾਂ ਨੇ ਪੂਰੇ ਪੁਖਤਾ ਪ੍ਰਬੰਧਾਂ ਨੂੰ ਲੈ ਕੇ ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਸਰਕਾਰ ਜਲਦ ਤੋਂ ਜਲਦ ਉਹਨਾਂ ਦੀ ਮੰਡੀਆਂ ਦੀ ਜਿਹੜੀ ਸੁਧਾਰ ਹੈ ਉਹ ਕਰੇ ਤੇ ਨਾਲ ਹੀ ਜਿਹੜੇ ਮੰਡੀਆਂ ਦੇ ਵਿੱਚ ਬਣਦੇ ਪੁਖਤਾ ਪ੍ਰਬੰਧ ਨੇ ਉਹ ਵੀ ਜਲਦੀ ਤੋਂ ਜਲਦੀ ਪੂਰੇ ਕਰੇ। ਤੇ ਉੱਥੇ ਹੀ ਦੂਸਰੇ ਪਾਸੇ ਅਫਸਰ ਨੇ ਆਪਣੀ ਸਫਾਈ ਦਿੰਦੇ ਹੋਏ ਕੀ ਕੁਝ ਕਿਹਾ, ਉਹ ਵੀ ਸੁਣ ਲੈਂਦੇ ਹਾਂ।
ਸਰ, ਕੀ ਡਿਊਟੀ ਹੈਗੀ ਸਰ ਤੁਹਾਡੀ ਇੱਥੇ?
ਮੈਂ ਕਲਰਕ।
ਸਰ, ਇੱਥੇ ਕੋਈ ਅਧਿਕਾਰੀ ਜਿਹੜੇ ਹੈਗੇ ਆ, ਸੈਕਟਰੀ ਸਾਹਿਬ ਪਹੁੰਚੇ ਹੈ ਕਿ ਨਹੀਂ ਜੀ?
ਨਹੀਂ, ਸੈਕਟਰੀ ਸਾਹਿਬ ਕੋਲੇ ਤਿੰਨ ਕਮੇਟੀਆਂ ਨੇ।
ਓਕੇ।
ਵੀ ਉਹ ਕੱਲ੍ਹ ਆਏ ਸੀਗੇ, ਅੱਜ ਹੋ ਸਕਦਾ ਵੀ ਦੂਜੇ ਪਾਸੇ ਵਗ ਗਏ।
ਕਿਹੜੇ ਕਿਹੜੇ ਕਮੇਟੀ ਹੈਗੀ ਉਹਨਾਂ ਕੋਲ ਜੀ?
ਇੱਕ ਜੈਤੋ ਹੈ ਅਤੇ ਇੱਕ ਤਪਾ, ਇੱਕ ਮੈਨੂੰ ਲੱਗਦਾ ਸ਼ਾਇਦ ਗੋਨਿਆਣਾ, ਉਹ ਮੈਨੂੰ ਪੱਕਾ ਨਹੀਂ ਪਤਾ ਕਿਹੜੀ ਹੈ ਤੀਜੀ।
ਉਹ ਆਪ ਪਹੁੰਚੇ ਕਿ ਨਹੀਂ ਸਰ ਇੱਥੇ?
ਕੌਣ?
ਸੈਕਟਰੀ ਸਾਹਿਬ ਆਏ ਨਹੀਂ ਹਜੇ ਤੱਕ?
ਨਹੀਂ, ਉਹ ਹਜੇ ਆਏ ਨਹੀਂ ਗੇ, ਹੋ ਸਕਦਾ ਵੀ ਉਹ ਦੂਜੀ ਕਮੇਟੀ ਵਗ ਗਏ ਹੋਣ।